ਕਬੀਰ ਰਾਤੀ ਹੋਵੇ ਕਾਰੀਆਂ ਕਾਰੇ ਉੱਭੇ ਜੰਤ, ਲੈ ਫਾਹੇ ਉੱਠ ਧਾਵਦੇ।
ਸੇ ਜਾਣ ਮਾਰੇ ਭਗਵੰਤ।
ਲੈ ਫਾਹੇ ਉੱਠ ਧਾਵਦੇ ਜੇ ਜਾਨ ਮਾਰੇ ਭਗਵੰਤ।
ਰਾਤੀ ਹੋਵਣ ਕਾਰੀਆਂ, ਉਧਰ ਤਾਂ ਕਾਲੀਆਂ ਰਾਤਾਂ ਹੋਣ, ਹਨੇਰਾ,
ਕਾਰੇ ਉੱਭੇ ਜੰਤ,
ਕਾਲੇ ਹੀ ਜੰਤ ਹੋਣ, ਕਾਲੇ ਰੰਗ ਦੇ, ਉਹ ਦੀਂਹਦੇ ਹੀ ਨਹੀਂ। ਕਾਲੇ ਰੰਗ ਦੇ, ਕਾਲੇ ਰੰਗ ਦੇ ਜਾਨਵਰ ਜਾਂ ਜੰਤ ਰਾਤ ਨੂੰ ਹਨੇਰੇ 'ਚ ਨਹੀਂ ਦੀਂਹਦੇ ਹੁੰਦੇ। ਕਾਲੇ ਉੱਭੇ, ਉੱਭੇ ਨੇ ਕਾਲੇ ਬਹੁਤ, ਜਿਨ੍ਹਾਂ ਦਾ ਮਨ ਕਾਲਾ ਹੋਵੇ ਉਹਨੂੰ ਉੱਭਾ ਕਹਿੰਦੇ ਨੇ।
ਉੱਭੇ
ਉੱਭੇ ਜੰਤ, ਬੜਾ ਕਾਲਾ ਮਨ ਪਿਆ ਹੋਇਆ।
ਸਾਹ
ਲੈ ਫਾਹੇ ਉੱਠ ਤੇ ਫਾਹਾ ਗਲ 'ਚ ਪਾਇਆ ਹੋਇਆ। ਉਹ ਕਹਿੰਦੇ ਨੇ ਛੇਤੀ ਫਾਹਾ ਨਿਕਲੇ ਮੇਰੇ ਗਲ ਚੋਂ। ਉਹ ਭੱਜਦੇ ਨੇ, ਉਹ ਭੱਜ ਕੇ ਤਾਂ ਮਰੋਗੇ, ਸਮਾਂ ਬੈਠੇ ਰਹੋ, ਜੇ ਫਾਹਾ ਗਲ 'ਚ ਹੈ ਫਿਰ ਭੱਜੀਦਾ ਨਹੀਂ ਹੁੰਦਾ।
ਸੇ ਜਾਨ ਮਾਰੇ ਭਗਵੰਤ।
ਬਹੁਤੇ ਕਾਲੇ ਨੇ ਵੀ ਛੇਤੀ, ਜਿਹੜਾ ਬਹੁਤਾ ਕਾਲਾ ਹੈ ਛੇਤੀ ਉਹ ਮਰਦਾ ਹੈ। ਕਹਿੰਦਾ ਮੈਨੂੰ ਕਾਲਾ ਹੀ ਹੈ, ਕਹਿੰਦਾ ਮੌਤ ਦੇ ਨੇੜੇ ਛੇਤੀ ਜਾਏਗਾ ਜੇ ਕਾਹਲੀ ਹੈ। ਜਿੰਨਾ ਤੇਜ਼ ਜਾਏਗਾ ਗਾਹਾਂ ਤਾਂ ਮੌਤ ਕੋਲੇ ਜਾਣਾ, ਓਨਾ ਛੇਤੀ ਪਹੁੰਚ ਜਾਏਗਾ। ਕਾਲੇ ਉੱਭੇ ਜੰਤ, ਜੰਤ ਵੀ ਅਗਿਆਨੀ ਨੇ, ਰਾਤ ਵੀ ਕਾਲੀ ਹੈ।
ਲੈ
ਰਾਤ ਕਾਲੀ ਜ਼ਿਆਦਾ ਜਦ ਗਿਆਨ ਦਾ ਪ੍ਰਚਾਰ ਹੈ ਨਹੀਂ, ਰੋਸ਼ਨੀ ਦਾ ਪ੍ਰਚਾਰ ਹੈ ਨਹੀਂ ਸੰਸਾਰ 'ਚ, ਜਦ ਬਿਲਕੁਲ ਅਗਿਆਨਤਾ ਦਾ ਪ੍ਰਚਾਰ ਹੈ, ਭਰਮ ਦਾ ਪ੍ਰਚਾਰ ਹੋ ਰਿਹਾ, ਉਹ ਰਾਤੀ ਕਾਲੀਆਂ ਨੇ। ਅਗਿਆਨੀ ਜੰਤ ਨੇ ਸਾਰੇ, ਉੱਭੇ ਬੜੇ ਕਾਲੇ ਨੇ ਇੱਕ ਦੂਏ ਤੇ, ਇੱਛਾਵਾਂ ਪੂਰੀਆਂ ਕਰਨ ਵਾਲੇ। ਜਿਵੇਂ ਭੀੜ ਹੁੰਦੀ ਹੈ ਨਾ, ਜਾਂ ਉੱਠ ਕੇ ਭੱਜਦੇ ਨੇ ਇੱਕ ਦੂਏ ਦਲ ਬਣ ਕੇ, ਕਈ ਬੰਦੇ ਹੀ ਮਰ ਜਾਂਦੇ ਨੇ। ਸਟੇਸ਼ਨ ਤੇ ਭੱਜੇ ਕਿੰਨੇ ਆਦਮੀ ਮਰ ਗਏ ਸੀ। ਪਲੇਟਫਾਰਮ ਤੇ ਭੱਜਿਆ, ਗੱਡੀ ਦੂਏ ਤੇ ਚਲੀ ਗਈ, ਇੱਕ ਦੂਏ ਦੇ ਜਿਹੜਾ ਡਿੱਗ ਪਿਆ ਉੱਤੇ ਦੀ ਲੰਘ ਗਏ, ਮਰ ਗਏ।
ਉੱਭੇ ਉੱਭੇ ਜੰਤ
ਕਾਲੇ ਉੱਭੇ ਜੰਤ, ਉੱਭੇ ਜੰਤ ਨੇ ਕਾਲੇ, ਬੜੇ ਕਾਲੇ, ਕਾਲੇ ਔਰ ਕਾਲੇ ਅਗਿਆਨੀ, ਕਾਲੇ ਦਾ ਮਤਲਬ ਅਗਿਆਨੀ, ਉੱਭੇ ਕਾਲੇ ਜੰਤ ਲੈ ਫਾਹੇ ਉਠਤਾ ਉੱਤੇ,
ਲੈ ਫਾ ਜੇ ਜਾਨ ਮਾਰੇ ਭਗਵੰਤ।
ਫਾਹਾ ਗਲ ਚ ਭੱਜੇ ਨੇ, ਭੱਜਦੇ ਨੇ, ਫਾਹਾ ਗਲ ਚ ਭੱਜੀਦਾ ਨਹੀਂ ਹੁੰਦਾ, ਟਾਈਟ ਹੋਈ ਜਾਂਦਾ ਹੁੰਦਾ ਫਾਹਾ। ਉਠਤਾ ਉੱਤੇ ਸੇ ਜਾਨ ਮਾਰੇ ਭਗਵੰਤ, ਉਹ ਸਮਝ ਲਓ ਜਿਹੜਾ ਉਹਨਾਂ ਦੇ ਅੰਦਰ ਭਗਵੰਤ ਉਹਨੇ ਮਾਰੇ ਨੇ, ਉਹੀ ਭਜਾਉਂਦਾ, ਫੁਰਨਾ ਉਹਦਾ ਹੀ ਹੈ, ਉਹਦਾ ਮਾਰਨ ਵਾਲਾ ਅੰਦਰੇ ਬੈਠਾ ਉਹਦੇ। ਉਹ ਕਹਿੰਦਾ ਭੱਜੋ ਫਾਹਾ ਨਿਕਲ ਜੂ, ਉਹਨੇ ਮਰਵਾਉਣਾ ਤੁਹਾਨੂੰ। ਅਸਲ ਦੇ ਵਿੱਚ ਭਗਵੰਤ ਨੇ ਮਾਰੇ ਨੇ ਉਹਨਾਂ ਨੂੰ ਜਿਹੜਾ ਕਿਹਾ, ਉਹ ਤਾਂ ਭਗਵੰਤ ਨੇ ਮਾਰਨ ਵਾਸਤੇ ਕਾਲੇ ਕੀਤੇ ਹੋਏ ਨੇ, ਅਕਲ ਉਹਨੂੰ ਦਿੱਤੀ ਹੋਈ ਹੈ ਮਰਾਉਣ ਦੀ। ਸਮਾਨ ਜਾਨ ਮਾਰੇ ਉਹਨਾਂ ਨੂੰ ਬਚਾਊ ਕੌਣ? ਜੇ ਭਗਵੰਤ ਮਾਰੇ ਬਚਾਊ ਕੌਣ? ਉਹਨਾਂ ਨੂੰ ਨਹੀਂ ਬਚਾਇਆ ਜਾ ਸਕਦਾ।
ਹਾਂਜੀ।
ਕਬੀਰ ਚੰਦਨ ਕਾ ਬਿਰਬਾ ਭਲਾ, ਬੇੜਿਓ ਢਾਕ ਪਲਾਸ।
ਅਸਲ ਦੇ ਵਿੱਚ ਗੱਲ ਕੀ ਹੈ, ਜਿਹੜੀ ਮਾਇਆ ਦੀ ਅੰਨੀ ਦੌੜ ਹੈ, ਉਹ ਜੰਤ ਅੰਨੇ ਹੋ ਕੇ ਭੱਜੇ ਫਿਰਦੇ ਨੇ। ਪ੍ਰਚਾਰ ਮਾਇਆ ਦਾ ਹੈ, ਗਿਆਨ ਦਾ ਪ੍ਰਚਾਰ ਹੈ ਨਹੀਂ। ਜੇ ਅਗਿਆਨਤਾ ਦਾ ਮਾਇਆ ਦਾ ਹੀ ਪ੍ਰਚਾਰ ਹੋਵੇ, ਜਿਵੇਂ ਅੱਜ ਹੈ, ਜਿਹੜੀ ਪੜ੍ਹਾਈ ਪੜ੍ਹਾਈ ਜਾਂਦੀ ਹੈ, ਔਰ ਅਗਿਆਨੀ ਉਹ ਲੋਕ ਨੇ, ਮਾਇਆ ਦੀ ਦੌੜ ਅੰਨੀ ਹੈ, ਕਾਲੇ ਉੱਭੇ ਜੰਤ, ਬਾਬੇ ਫਾਹੇ ਗਲ ਚ ਨੇ, ਫਿਰ ਉੱਠ ਭਾਈ ਫਾਹ ਨਹੀਂ ਪਾਈ ਬੰਦੇ, ਕਰਪਸ਼ਨ ਕਰ ਲਈ, ਫਾਹੇ ਗਲ ਚ ਨੇ। ਕਿਸੇ ਨੇ ਹੀਰੋਇਨ ਦਾ ਤਸਕਰੀ ਕਰ ਲਈ, ਫਾਹੇ ਗਲ ਚ ਨੇ। ਭੱਜਦੇ ਨੇ ਮਾਇਆ ਦੀ ਦੌੜ, ਫਾਹਾ ਪਾ ਕੇ ਭੱਜਦੇ ਨੂੰ ਪਤਾ ਨਹੀਂ ਕੱਲ ਨੂੰ ਫੜੇ ਗਏ ਕੀ ਹੋਊਗਾ। ਉਹ ਜਿਹੜਾ ਕੋਈ ਗਲਤ ਕਾਨੂੰਨੀ ਕੰਮ ਕਰਦਾ, ਕਾਨੂੰਨ ਤੇ ਇਲਾਵਾ ਕਰਦਾ, ਫਾਹਾ ਗਲ ਚ ਉਹਦੇ। ਫਿਰ ਭੱਜਦੇ ਕਾਹਦੇ ਕਰਦੇ ਕਿਉਂ ਕੰਮ? ਕੰਮ ਨੂੰ ਭੱਜਦੇ ਹੋ, ਫਾਹਾ ਗਲ ਚ। ਕਾਨੂੰਨ ਦਾ ਫਾਹਾ ਗਲ ਚ, ਫਿਰ ਵੀ ਭੱਜਦੇ ਨੇ ਉਸੇ ਕੰਮ ਨੂੰ, ਫਿਰ ਜਾਨ ਮਾਰੇ ਭਗਵੰਤ। ਹੁਣ ਪਤਾ ਲੱਗ ਜੂਗਾ ਭਈ ਅੰਦਰ ਜਦ ਵੀ ਹੁਣ ਸੋਚਦੇ ਉਹਨਾਂ ਨੇ ਗਲਤੀ ਕੀਤੀ। ਹੁਣ ਬਹੁਤ ਸਾਰੇ ਕਹਿੰਦੇ ਨੇ ਵੀ ਭਾਈ ਗਲਤ ਕੰਮ ਕੀਤਾ, ਨਹੀਂ ਸੀ ਕਰਨਾ ਚਾਹੀਦਾ। ਪਰ ਹੁਣ ਤਾਂ ਕਰਾਇਆ ਕਿਹਨੇ ਹੈ? ਕਰਾਇਆ ਅੰਦਰ ਭਗਵੰਤ ਨੇ ਹੀ ਕਰਾਇਆ ਤੁਹਾਡੇ ਕੰਮ।
ਜਾਨ ਮਾਰੇ ਭਗਵੰਤ।
ਹਾਂ।